Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਦੇ ਪਿੰਡ ਦੀਪ ਸਿੰਘ ਵਾਲਾ ਦੇ ਕਿਸਾਨ ਲਖਵਿੰਦਰ ਸਿੰਘ ਦੀ 11 ਕਿੱਲੇ ਜ਼ਮੀਨ ਵਿੱਚੋਂ ਪੈਦਾ ਹੋਇਆ 718 ਗੱਟੇ ਝੋਨਾ ਤਾਂ ਉਸਨੇ ਵੇਚਿਆ, ਪਰ ਉਹ 5,93,000 ਰੁਪਏ ਦਾ ਇਹ ਝੋਨਾ ਵੇਚਣ ਤੋਂ ਬਾਅਦ ਵੀ ਅੱਜ ਲੁੱਟਿਆ ਲੁੱਟਿਆ ਮਹਿਸੂਸ ਕਰ ਰਿਹਾ ਹੈ। ਇਸ ਦਾ ਕਾਰਨ ਉਸਨੇ ਦੱਸਿਆ ਕਿ ਜਿਸ ਆੜ੍ਹਤੀਏ ਰਾਹੀਂ ਉਸਨੇ ਆਪਣੀ ਫਸਲ ਵੇਚੀ ਸੀ, ਉਸਨੇ ਹਾਲੇ ਤੱਕ ਉਸ ਨੂੰ ਨਾ ਤਾਂ ਜੇ ਫਾਰਮ ਦਿੱਤੇ ਆ ਤੇ ਨਾ ਹੀ ਪੈਸੇ ਦਿੱਤੇ ਆ। ਦੁਖੀ ਕਿਸਾਨ ਦੀ ਮਦਦ ਲਈ ਹੁਣ ਕਿਰਤੀ ਕਿਸਾਨ ਯੂਨੀਅਨ ਅੱਗੇ ਆਈ ਹੈ ਤੇ ਯੂਨੀਅਨ ਨੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਤੇ ਐਸਐਸਪੀ ਨੂੰ ਮਿਲ ਕੇ ਅੱਜ ਲਿਖਤੀ ਰੂਪ ਦੇ ਵਿੱਚ ਸਾਰੀ ਜਾਣਕਾਰੀ ਦੇ ਦਿੱਤੀ ਹੈ ਤੇ ਤੁਰੰਤ ਇਸ ਮਸਲੇ ਦਾ ਹੱਲ ਕਰਨ ਦੀ ਵੀ ਅਪੀਲ ਕੀਤੀ ਹੈ। ਅਫਸਰਾਂ ਨੂੰ ਮਿਲਣ ਮਗਰੋਂ ਯੂਨੀਅਨ ਦੇ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ ਜਾਣਕਾਰੀ ਦਿੱਤੀ ਕਿ ਭਾਵੇਂ ਅਧਿਕਾਰੀਆਂ ਨੇ ਕਾਰਵਾਈ ਦਾ ਭਰੋਸਾ ਤਾਂ ਦਿੱਤਾ ਹੈ, ਪਰ ਫਿਰ ਵੀ ਉਹਨਾਂ ਨੂੰ 10 ਦਿਨ ਦਾ ਸਮਾਂ ਦਿੱਤਾ ਜਾਂਦਾ ਹੈ ਇਹ ਮਸਲੇ ਦਾ ਹੱਲ ਕਰਨ ਲਈ, ਤੇ ਅਗਰ ਇਹ ਮਸਲੇ ਦਾ ਹੱਲ ਨਹੀਂ ਹੁੰਦਾ ਤਾਂ ਫਿਰ ਉਹਨਾਂ ਨੂੰ ਸੰਘਰਸ਼ ਲਈ ਮਜਬੂਰ ਹੋਣਾ ਪਵੇਗਾ। ਕਿਸਾਨ ਲਖਵਿੰਦਰ ਸਿੰਘ ਨੇ ਦੱਸਿਆ ਕਿ ਫਸਲ ਦੇ ਪੈਸੇ ਘਰ ਨਾ ਆਉਣ ਕਾਰਨ ਘਰ ਦੇ ਹਾਲਾਤ ਡਗਮਗਾਏ ਪਏ ਆ ਤੇ ਬੱਚਿਆਂ ਦੀਆਂ ਫੀਸਾਂ, ਬਿਮਾਰ ਮਾਂ ਦੀ ਦਵਾਈ ਤੇ ਦੂਸਰੇ ਭਰਾਵਾਂ ਦੇ ਘਰਾਂ ਦੇ ਖਰਚਿਆਂ ਨੇ ਉਸ ਨੂੰ ਸੜਕ ਤੇ ਲਿਆ ਖੜਾ ਕੀਤਾ ਹੈ। ਉਹਨਾਂ ਦੱਸਿਆ ਕਿ ਜਦੋਂ ਵੀ ਉਹ ਆੜ੍ਹਤੀਆ ਨਾਲ ਇਸ ਸੰਬੰਧੀ ਗੱਲ ਕਰਦਾ ਹੈ ਤਾਂ ਉਹ ਉਸ ਦੇ ਚੈੱਕ ਲਗਾ ਕੇ ਕੇਸ ਦਰਜ ਕਰਨ ਦੀ ਧਮਕੀ ਦੇ ਦਿੰਦਾ ਹੈ। ਇਸ ਬਾਰੇ ਜਦੋਂ ਸੰਬੰਧਿਤ ਆੜ੍ਹਤੀ ਨਾਲ ਫੋਨ ਤੇ ਗੱਲ ਕੀਤੀ ਗਈ ਤਾਂ ਉਸਨੇ ਮੰਨਿਆ ਕਿ ਹਾਲੇ ਤੱਕ ਜੇ ਫਾਰਮ ਨਹੀਂ ਦਿੱਤੇ ਗਏ ਤੇ ਕਿਸਾਨ ਦੇ ਚੈੱਕ ਵੀ ਸਿਕਿਉਰਿਟੀ ਵਜੋਂ ਉਸਨੇ ਰੱਖੇ ਹੋਏ ਹਨ।
ਇਹਨੇ ਦੀਪ ਸਿੰਘ ਵਾਲੇ ਦਾ ਇੱਕ ਕਿਸਾਨ ਲਖਵਿੰਦਰ ਸਿੰਘ ਸਾਡੇ ਨਾਲ ਖੜਾ। ਇਹਨੇ 11.5 ਕਿੱਲਿਆਂ ਦੀ ਆਪਣੀ ਜਿਹੜੀ ਫਸਲ ਸੀ ਉਹਦੇ ਕੋਲੇ ਵੇਚੀ ਆ, ਜਿਹੜੀ ਕਿ 718 ਗੱਟੇ ਬਣਦੀ ਆ। ਤਾਂ 718 ਗੱਟੇ ਉਹਨੇ ਝੋਨੇ ਦੀ ਫਸਲ ਜਿਹੜੀ ਉੱਥੋਂ ਵੇਚੀ ਹੈਗੀ ਆ ਔਰ 5,93,000 ਦੀ ਉਹ ਕਣਕ ਦੀ ਝੋਨੇ ਦੀ ਫਸਲ ਬਣਦੀ ਆ। ਤੇ ਆ ਜਿਹੜੀ ਹੈਗੀ ਆ ਆੜ੍ਹਤੀਏ ਨੇ ਕੱਚੀ ਪਰਚੀ ਜਿਹੜੀ ਸੀ ਉਹ ਦਿੱਤੀ ਸੀਗੀ, ਪਰ ਇਹ 5,93,000 ਦੀ ਜਿਹੜੀ ਫਸਲ ਵੇਚੀ ਆ, ਇਹਦੇ ਜੇ ਫਾਰਮ ਜਿਹੜੇ ਆੜ੍ਹਤੀਏ ਨੇ ਲਖਵਿੰਦਰ ਸਿੰਘ ਨਾਮ ਦੇ ਇਸ ਦੀਪ ਸਿੰਘ ਵਾਲੇ ਦਾ ਕਿਸਾਨ ਇਹਨੂੰ ਨਹੀਂ ਦਿੱਤੇ ਗਏ। ਯਾਨੀ ਕਿ ਆੜ੍ਹਤੀਏ ਨੇ ਧੋਖਾਧੜੀ ਕਰਦਿਆਂ ਹੋਇਆਂ 5,93,000 ਦੀ ਫਸਲ ਆਪਦੇ ਖਾਤੇ 'ਚ ਵੇਚ ਕੇ ਆਪਦੇ ਜਿਹੜੇ ਜੇ ਫਾਰਮ ਬਣਾ ਲਏ ਆ, ਇਹਨੂੰ ਕਿਸਾਨ ਨੂੰ ਜੇ ਫਾਰਮ ਨਹੀਂ ਦਿੱਤੇ ਗਏ। ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਸਾਡੇ ਜਿਹੜੇ ਸੀਗੇ ਸਾਦਿਕ ਬਲਾਕ ਦੇ ਤੇ ਜ਼ਿਲ੍ਹੇ ਦੇ ਆਗੂ, ਉਹਨਾਂ ਨੂੰ ਆੜ੍ਹਤੀਏ ਨੂੰ ਮਿਲ ਕੇ ਆਏ ਆ ਹਰਪ੍ਰੀਤ ਸਿੰਘ ਨੂੰ ਹਫ਼ਤਾ ਪਹਿਲਾਂ। ਉਸ ਤੋਂ ਬਾਅਦ ਵੀ ਸਾਡੇ ਲੋਕਲ ਆਗੂ ਦੋ ਵਾਰੀ ਉਹਦੇ ਕੋਲੇ ਗਏ ਹੈਗੇ ਆ, ਪਰ ਉਹਨੇ ਕੋਈ ਵੀ ਮਸਲਾ ਜਿਹੜਾ ਹੱਲ ਕਰਨ ਦੀ ਕੋਸ਼ਿਸ਼ ਜਿਹੜੀ ਉਹ ਨਹੀਂ ਕੀਤੀ ਗਈ। ਤੋਂ ਇਹਦੇ ਤੋਂ ਗੱਲ ਸਾਫ਼ ਆ ਕਿ ਉਹ ਆੜ੍ਹਤੀਆ ਜਿਹੜਾ ਪਿੰਡੀ ਬਲੋਚਾਂ ਦਾ ਹਰਪ੍ਰੀਤ ਸਿੰਘ, ਉਹ ਇਸ ਕਿਸਾਨ ਦੇ ਪੈਸੇ ਜਿਹੜੇ ਆ ਉਹ ਨੱਪਣੇ ਚਾਹੁੰਦਾ ਹੈਗਾ ਔਰ ਉਲਟਾ ਉਹ ਇਹ ਕਹਿ ਰਿਹਾ ਕਿ ਉਹਦੇ ਕੋਲੇ ਚਾਰ ਜਿਹੜੇ ਖਾਲੀ ਚੈੱਕ ਨੇ ਇਹਦੇ ਪੰਜਾਬ ਐਂਡ ਸਿੰਧ ਬੈਂਕ ਦੇ, ਕਿ ਮੈਂ ਖਾਲੀ ਚੈੱਕ ਦਾ ਜਿਹੜਾ ਕੇਸ ਹੈਗਾ ਉਹ ਲਾ ਦੂੰਗਾ। ਸਾਡੀ ਕੋਸ਼ਿਸ਼ ਸੀ ਕਿ ਮਸਲਾ ਗੱਲਬਾਤ ਰਾਹੀਂ ਬੈਠ ਕੇ ਜਿਹੜਾ ਸੀ ਹੱਲ ਹੋ ਜੇ। ਗੱਲਬਾਤ ਦੇ ਦੌਰਾਨ ਜਿਹੜਾ ਹੈਗਾ ਉਹਦੇ ਕੋਲ ਕੋਈ ਦਲੀਲ ਨਹੀਂ ਸੀਗੀ, ਉਹ ਝੂਠਾ ਸਾਬਤ ਹੋਇਆ। ਇਸ ਕਰਕੇ ਅਸੀਂ ਅੱਜ ਕਿਰਤੀ ਕਿਸਾਨ ਯੂਨੀਅਨ ਨੇ ਫੈਸਲਾ ਕਰ ਲਿਆ ਕਿ ਇਹਦੇ ਤੇ ਅਸੀਂ ਹੁਣ ਜਿਹੜੀ ਸੰਘਰਸ਼ ਦੀ ਸ਼ੁਰੂਆਤ ਕਰਾਂਗੇ ਔਰ ਉਸ ਆੜ੍ਹਤੀਏ ਤੋਂ ਜਿਹੜਾ ਦਾ 5,93,000 ਕਿਸਾਨ ਦਾ ਝੋਨੇ ਦੀ ਫਸਲ ਦੀ ਜਿਹੜੀ ਰਕਮ ਬਣਦੀ ਆ ਉਹ ਨੱਪੀ ਹੋਈ ਆ, ਉਹ ਰਕਮ ਕਢਵਾਵਾਂਗੇ ਔਰ ਉਹਦੀ ਆੜ੍ਹਤ ਦਾ ਲਾਇਸੈਂਸ ਜਿਹੜਾ ਰੱਦ ਕਰਵਾਵਾਂਗੇ ਔਰ ਉਹਦੇ ਤੇ ਜਿਹੜਾ ਧੋਖਾਧੜੀ ਦਾ ਜਿਹੜਾ ਹੈਗਾ ਪਰਚਾ ਬਣਦਾ ਔਰ ਜਿਹੜੇ ਉਹਨੇ ਨਕਲੀ ਜੇ ਫਾਰਮ ਆਪਦੇ ਨਾਮ ਤੇ ਬਣਾਏ ਆ, ਇਸ ਕਿਸਾਨ ਦਾ ਜਿਹੜਾ ਹੱਕ ਮਾਰਿਆ ਹੈਗਾ, ਉਹਦੇ ਤੇ ਕਾਰਵਾਈ ਕਰਵਾਉਣ ਵਾਸਤੇ ਅੱਜ ਅਸੀਂ ਦਰਖਾਸਤਾਂ ਅੱਜ ਮੁੱਖ ਮੰਤਰੀ ਪੰਜਾਬ, ਖੇਤੀਬਾੜੀ ਮੰਤਰੀ ਪੰਜਾਬ ਤੇ ਨੂੰ ਭੇਜਤੀਆਂ ਨੇ, ਮੇਲ ਕੀਤੀਆਂ ਨੇ ਔਰ Faridkot ਦੇ ਐਸਐਸਪੀ ਤੇ ਡੀਸੀ ਸਾਹਿਬ ਨੂੰ ਜਿਹੜਾ ਹੈਗਾ ਅਸੀਂ ਇਹ ਦਰਖਾਸਤਾਂ ਜਿਹੜੀਆਂ ਲਿਖ ਕੇ ਦੇ ਕੇ ਚੱਲੇ ਆ। ਔਰ ਜੇ 10 ਦਿਨਾਂ ਦੇ ਵਿੱਚ ਵਿੱਚ ਉਹਦੇ ਤੇ ਕੋਈ ਕਾਰਵਾਈ ਨਹੀਂ ਹੁੰਦੀਗੀ ਤਾਂ ਕਿਰਤੀ ਕਿਸਾਨ ਯੂਨੀਅਨ ਜਿਹੜਾ ਹੈਗਾ ਉਹ ਸੰਘਰਸ਼ ਕਰਨ ਦੇ ਵਾਸਤੇ ਜਿਹੜੀ ਹੈਗੀ ਆ ਉਹ ਮਜਬੂਰ ਹੈਗੀ ਆ, ਉਹ ਹੋਊਗੀ। ਪੰਜਾਬ ਸਰਕਾਰ ਨੂੰ ਔਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਫੌਰੀ ਉੱਤੇ ਜਿਹੜੀ ਕਾਰਵਾਈ ਹੈਗੀ ਆ ਉਹ ਕਰਨੀ ਚਾਹੀਦੀ ਆ। ਜੇ ਕਿਸਾਨ ਨੂੰ ਇੰਨਾ ਸਮਾਂ ਹੋ ਗਿਆ ਫਸਲ ਵਿੱਚ ਵੇਚੀ ਨੂੰ, ਵਾਰ-ਵਾਰ ਗੇੜੇ ਮਾਰ ਰਿਹਾ ਹੈਗਾ, ਉੱਤੋਂ ਚੈੱਕ ਬਾਉਂਸ ਦੀਆਂ ਜਿਹੜੀਆਂ ਧਮਕੀਆਂ ਆਈਆਂ ਉਹ ਸੁਣ ਰਿਹਾ ਹੈਗਾ, ਇਸ ਨੂੰ ਕਿਰਤੀ ਕਿਸਾਨ ਯੂਨੀਅਨ ਬਿਲਕੁਲ ਬਰਦਾਸ਼ਤ ਨਹੀਂ ਕਰੂਗੀ। ਔਰ ਜੇਕਰ ਉਹਨੇ ਮਸਲਾ ਹੱਲ ਨਾ ਕੀਤਾ, ਪ੍ਰਸ਼ਾਸਨ ਨੇ ਉਹਦਾ ਲਾਇਸੈਂਸ ਰੱਦ ਕਰਕੇ ਉੱਤੇ ਪਰਚਾ ਕਰਕੇ ਇਹਦੇ ਜਿਹੜੇ ਬਣਦੇ ਫਸਲ ਦੇ ਪੈਸੇ ਤੇ ਜੇ ਫਾਰਮ ਨਾ ਦਵਾਏ ਤਾਂ ਅਸੀਂ ਸੰਘਰਸ਼ ਕਰਨ ਵਾਸਤੇ ਮਜਬੂਰ ਹੋਵਾਂਗੇ। ਜਿਸ ਪੱਧਰ ਤੱਕ ਵੀ ਸਾਨੂੰ ਜਾਣਾ ਪਿਆ ਅਸੀਂ ਉਹ ਕਰਾਂਗੇ।
ਅਧਿਕਾਰੀਆਂ ਦਾ ਕੀ ਰਿਸਪੌਂਸ ਰਿਹਾ ਇਸ ਨੂੰ ਲੈ ਕੇ?
ਡੀਸੀ ਸਾਹਿਬ ਨੇ ਕਿਹਾ ਕਿ ਮੈਂ ਇਹ ਦਰਖਾਸਤ ਉਹਨਾਂ ਨੇ ਮੰਡੀ ਬੋਰਡ ਦੇ ਅਧਿਕਾਰੀਆਂ ਨੂੰ ਜਿਹੜੀ ਹੈਗੀ ਆ ਉਹ ਭੇਜ ਦਿੱਤੀ ਆ ਕਿ ਮੰਡੀ ਬੋਰਡ ਦੇ ਅਧਿਕਾਰੀਆਂ ਨੂੰ ਮੈਂ ਤਾਕੀਦ ਕਰ ਦਿੱਤੀ ਕਿ ਇਹਦੀ ਸਾਰੇ ਦੀ ਪੜਤਾਲ ਕਰਕੇ ਜਿਹੜੀ ਹੈਗੀ ਆ ਉਹ ਜਿਹੜੀ ਕਾਰਵਾਈ ਅਗਲੀ ਬਣਦੀ ਆ ਉਹ ਅਮਲ ਦੇ ਵਿੱਚ ਲਿਆਂਦੀ ਜਾਵੇ।
ਤੁਹਾਡੀ ਆੜ੍ਹਤੀ ਨਾਲ ਗੱਲਬਾਤ ਹੋਈ ਹੋਣੀ, ਕੀ ਕਹਿੰਦਾ, ਕਿਉਂ ਕੀਤਾ ਉਹਨੇ?
ਉਹਨੇ ਇਹ ਕਿਹਾ ਵੀ ਮੈਂ ਜੇ ਫਾਰਮ ਬਣਾ ਦਿੰਨਾ ਹੈਗਾ। ਉਹਦੇ ਸਿਰਫ ਗੋਲ ਗੱਲਾਂ, ਜਿਹਨੂੰ ਕਿਤੇ ਗੋਂਗਲੂਆਂ ਤੋਂ ਜਿਹੜੀ ਹੈਗੀ ਆ ਮਿੱਟੀ ਹੈਗੀ ਆ ਉਹ ਝਾੜੀ ਆ। ਤੁਸੀਂ ਇਹ ਦੇਖ ਲਓ ਕਿ ਆਹ ਜੇ ਫਾਰਮ ਉਹਨੇ ਜਿਹੜਾ 18/10/2022 ਦੇ ਵਿੱਚ ਦਿੱਤਾ, ਯਾਨੀ ਕਿ ਇਹ ਆੜਤ ਪਿਛਲੇ ਲਗਭਗ 1.5-2 ਸਾਲ ਤੋਂ ਕਿਸਾਨ ਦੀ ਆੜਤ ਉਸ ਆੜਤੀਏ ਵੱਲ ਸੀ। ਜੇ ਪਹਿਲਾਂ ਜੇ ਫਾਰਮ ਦੇ ਸਕਦਾ ਸੀਗਾ ਤੇ ਹੁਣ ਜੇ ਉਹਨੇ ਇਸ 718 ਗੱਟਿਆਂ ਦੀ ਪਰਚੀ ਦਿੱਤੀ ਹੈ ਤੇ ਹੁਣ ਜੇ ਫਾਰਮ ਕਿਉਂ ਨਹੀਂ ਦਿੱਤਾ ਗਿਆ? 11.5 ਕਿੱਲਿਆਂ ਦੀ ਫਸਲ ਕਿੱਧਰ ਗਈ, ਕੀ ਉਹ ਦੱਸ ਸਕਦਾ? ਉਹ ਇਹ ਵੀ ਨਹੀਂ ਕਹਿ ਸਕਦਾ ਕਿ ਮੇਰੇ ਕੋਲ ਫਸਲ ਜਿਹੜੀ ਹੈਗੀ ਉਹ ਨਹੀਂ ਵੇਚੀ ਗਈ। ਇਹ ਉਹਦੀ ਦਿੱਤੀ ਹੋਈ ਜਿਹੜੀ ਹੈਗੀ ਆ ਪਰਚੀ ਹੈਗੀ ਆ।
ਕਿਸੇ ਤੋਂ ਫੜ, ਕਿਸੇ ਤੋਂ ਫੜ ਪੈਸੇ, ਜਦੋਂ ਆੜ੍ਹਤੀਆ ਨਿਆਂ ਨਹੀਂ ਦੇ ਰਿਹਾ ਕਿਸੇ ਕੰਮ 'ਚ ਵੀ, ਕਿਤੇ ਕਿਸੇ ਤੋਂ ਫੜ, ਕਿੰਨਾ ਚਿਰ ਦੇਊਗਾ? ਜੇ ਹਿਸਾਬ ਕਰਨ ਜਾਂਦੇ ਆ ਜਾਂ ਚੈੱਕਾਂ ਦੀ ਧਮਕੀ ਦੇ ਦਿੰਦਾ ਅੱਗੋਂ, ਕੀ ਕਰੀਏ ਹੁਣ? ਵੀ ਹਾਲ ਤੱਕ ਘਰ ਦੇ ਹਾਲਾਤ ਬਹੁਤ ਮਾੜੇ, ਇੱਕ ਪੈਸੇ ਹੀ ਨਹੀਂ ਕਿਤੇ, ਕੀ ਕਰੀਏ?
ਘਰ ਦੇ ਹਾਲਾਤ ਕੀ ਬਣੇ ਹੋਏ ਆ? ਘਰੇ ਕੌਣ ਕੌਣ ਆ?
ਸਾਰਾ ਪਰਿਵਾਰ ਹੀ ਆ, ਭਰਾ, ਮਾਤਾ, ਭੈਣ, ਸਾਰਾ ਕੁਛ ਹੀ ਆ, ਦੋ ਭਰਾ, ਸਾਰਾ ਕੁਛ ਹੀ ਆ ਘਰੇ। ਹਾਂ।
ਬੱਚਿਆਂ ਦੀ ਪੜ੍ਹਾਈ ਵਗੈਰਾ ਦਾ ਖਰਚਾ ਦਾ ਕਿੱਦਾਂ ਚੱਲਦਾ?
ਹਾਂ, ਚੱਲੀ ਜਾਂਦਾ। ਬੱਚਿਆਂ ਦੀ ਪੜ੍ਹਾਈ ਤੇ ਉਹ ਵੀ ਮਾਸਟਰ ਮੰਗੀ ਜਾਂਦੇ ਫੀਸਾਂ, ਉਹ ਵੀ ਦੇਣੀ ਅਕਸਰ ਹੁਣ।
ਨਹੀਂ, ਪੈਸੇ ਪੂਸੇ ਤਾਂ ਸਾਰਾ ਕੁਝ ਕਲੀਅਰ ਹੀ ਆ ਜੀ, ਸਾਰਾ ਕੁਝ ਦਿੱਤਾ ਹੋਇਆ।
ਅੱਛਾ।
ਜੇ ਫਾਰਮ ਦਾ ਸੀਗਾ ਉਹਨਾਂ ਦਾ ਚੱਕਰ, ਉਹ ਉਹਨਾਂ ਨੂੰ ਕਿਹਾ ਸੀਗਾ ਵੀ ਆਪਣਾ ਕੀ ਨਾਮ ਤੁਸੀਂ ਲਿਆਓ ਆਹ ਆਪਦਾ ਜਿਹੜੇ ਖਾਤੇ 'ਚ ਪੇਮੈਂਟ ਪਾਉਣੀ ਉਹ ਸਾਨੂੰ ਦਿਓ। ਉਹ ਉਹਨਾਂ ਨੇ ਖਾਤਾ ਨਹੀਂ ਦਿੱਤਾ ਜੀ,
ਹਾਂ। ਅੱਛਾ।
ਕਿਉਂਕਿ ਉਹਨਾਂ ਤੋਂ ਪੇਮੈਂਟ ਅਸੀਂ ਲੈਣੀ ਸੀਗੀ ਤੇ ਉਹ ਕਹਿੰਦੇ ਉਹਨਾਂ ਨੇ ਖਾਤਾ ਨਹੀਂ ਦਿੱਤਾ ਵੀ ਚੈੱਕ ਨਹੀਂ ਦਿੱਤਾ ਸਾਨੂੰ।
ਅੱਛਾ।
ਫਿਰ ਉਹ ਅਸੀਂ ਤਾਂ ਕਰਕੇ ਨਹੀਂ ਜੇ ਫਾਰਮ ਬਣਾਇਆ ਸੀਗਾ ਜੀ।
ਅੱਛਾ। ਅੱਛਾ, ਇਹਦਾ ਮਤਲਬ ਪੇਮੈਂਟ ਵੀ ਨਹੀਂ ਪਾਈ ਹੋਣੀ ਫਿਰ ਤਾਂ।
ਨਹੀਂ, ਪੇਮੈਂਟ ਤਾਂ ਕਲੀਅਰ ਆ ਜੀ, ਉਹਨਾਂ ਦੀ ਪੇਮੈਂਟ ਦਾ ਤਾਂ ਕੋਈ ਰੌਲਾ ਹੀ ਨਹੀਂਗਾ। ਪੇਮੈਂਟ ਤਾਂ ਕਲੀਅਰ ਆ, ਸਾਰੀ ਦਿੱਤੀ ਹੋਈ ਹੈ। ਪੇਮੈਂਟ ਤਾਂ ਅਸੀਂ ਲੈਣਾ ਮਤਲਬ 28-29 ਹਜ਼ਾਰ ਰੁਪਏ ਲੈਣਾ ਸੀ ਉਹਨਾਂ ਤੋਂ।
ਅੱਛਾ। ਉਹਨਾਂ ਤੋਂ।
ਹਾਂਜੀ।
ਅੱਛਾ, ਤੇ ਇੱਕ ਚੈੱਕ ਉਹ ਕਹਿੰਦੇ ਸਾਡੇ ਰੱਖੇ ਹੋਏ ਆ ਚਾਰ ਪੰਜ ਉਹਨਾਂ ਨੇ ਖਾਲੀ।
ਚੈੱਕ ਸਿਕਿਉਰਿਟੀ ਵਜੋਂ ਆੜਤ ਸੀ ਨਾ ਜੀ ਉਹਨਾਂ ਦੀ, ਚੈੱਕ ਸਿਕਿਉਰਿਟੀ ਵਜੋਂ ਰੱਖੇ ਹੋਏ ਸੀ ਜੀ। ਮਤਲਬ ਉਵੇਂ ਨਹੀਂ ਕੋਈ ਲਾਏ ਨਹੀਂ ਕਲੀਅਰਿੰਗ ਤੇ ਜਾਂ ਕਿਤੇ ਨਹੀਂ ਲਾਏ ਜੀ।
ਅੱਛਾ।
ਉਹ ਤਾਂ ਹੈਗੇ ਆ ਜੀ ਸਾਡੇ ਕੋਲ।
ਠੀਕ ਹੈ। ਠੀਕ ਹੈ, ਠੀਕ, ਧੰਨਵਾਦ।
ਹਾਂਜੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ।